ਸ਼ਾਮਾਂ ਪੈ ਗਈਆਂ, ਥੱਕ ਗਿਆ। ਬੇੜੀ ਉਸਨੇ ਲੰਗਰ ਅੰਦਾਜ਼ ਕਰ ਦਿੱਤੀ, ਬੰਨ ਦਿੱਤੀ। ਆਪਣਾ ਡੋਰਾ ਡੰਗਰ ਚੁੱਕ ਕੇ ਸਿਰ ਤੇ ਰੱਖ ਕੇ ਘਰ ਨੂੰ ਚੱਲ ਪਿਆ। ਪਰ ਹੋਇਆ ਕਿ ਉਰਾਰ 5-10 ਮੁਸਾਫਰ ਆਏ, ਆਵਾਜ਼ਾਂ ਮਾਰਦੇ ਨੇ ਬਈ ਸਾਨੂੰ ਵੀ ਪਾਰ ਕਰ, ਉਰਾਰ ਰਹਿ ਜਾਵਾਂਗੇ, ਠੰਡ ਬੜੀ ਹੈ, ਸਾਡੇ ਕੋਲ ਕੱਪੜੇ ਨਹੀਂ ਓੜ੍ਹਨ ਵਾਸਤੇ, ਅਸੀਂ ਦਿਨ ਭਰ ਦੇ ਭੁੱਖੇ ਵੀ ਹਾਂ, ਪੁਰਾਣਾ ਜ਼ਮਾਨਾ। ਫਿਰ ਇਹ ਜੰਗਲ ਹੈ, ਜੰਗਲੀ ਜਾਨਵਰਾਂ ਦਾ ਵੀ ਡਰ ਹੈ, ਤੂੰ ਸਾਨੂੰ ਪਾਰ ਕਰ। ਤਰਲੇ ਲੈਂਦੇ ਪਏ, ਭਾਵੇਂ ਉਹ ਛੁੱਟੀ ਕਰ ਬੈਠਾ ਹੈ, ਬਿਲਕੁਲ ਛੁੱਟੀ ਕਰ ਬੈਠਾ ਹੈ। ਬੇੜੀ ਉਸਨੇ ਬੰਨ੍ਹ ਦਿੱਤੀ ਹੈ, ਲੰਗਰ ਅੰਦਾਜ਼ ਕਰ ਦਿੱਤੀ ਹੈ, ਸਾਜ਼ੋ ਸਮਾਨ ਚੁੱਕ ਕੇ ਜਾ ਰਹੇ ਆਪਣੇ ਘਰ ਨੂੰ, ਪਰ ਤਰਸ ਆ ਗਿਆ। ਸੋਚਦਾ ਸਾਰੀ ਰਾਤ ਵਿਚਾਰੇ ਉਰਾਰ ਠਿਠਰਨਗੇ, ਸਰਦੀ ਤੋਂ ਭੁੱਖੇ ਰਹਿਣਗੇ, ਕੋਈ ਜੰਗਲੀ ਜਾਨਵਰ ਇਹਨਾਂ ਦਾ ਨੁਕਸਾਨ ਵੀ ਕਰ ਸਕਦਾ ਹੈ। ਤੋ ਤਰਸ ਖਾ ਕੇ ਬੇੜੀ ਵਾਪਸ ਲਿਆ ਰਿਹਾ ਹੈ, ਤਰਸ ਖਾ ਕੇ। ਮੁਕਤ ਆਤਮਾਵਾਂ ਜਦ ਸੰਸਾਰ ਤੇ ਨਿਗਾਹ ਮਾਰਦੀਆਂ ਨੇ, ਉਰਾਰ ਲੋਕੀ ਦੁਖੀ ਨੇ, ਦੁਖੀ ਨੇ, ਤਰਸ ਖਾ ਕੇ ਫਿਰ ਵਾਪਸ ਆ ਜਾਂਦੇ ਨੇ। ਇਹਨਾਂ ਨੂੰ ਹੀ ਅਸੀਂ ਅਵਤਾਰ ਕਹਿੰਦੇ ਹਾਂ। ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰਉਪਕਾਰੀ। ਇਹ ਤੇ ਪਰਉਪਕਾਰ ਦੀ ਖਾਤਰ ਆ ਗਏ। ਜੀਵਨ ਦੀ ਲਾਲਸਾ ਨਹੀਂ ਹੈ, ਮਰਨ ਦਾ ਭੈ ਵੀ ਨਹੀਂ ਹੈ, ਪਰ ਲੋਕਾਂ ਨੂੰ ਜੀਵਨ ਦੀ ਲਾਲਸਾ ਤੇ ਮਰਨ ਦੇ ਭੈ ਤੋਂ ਉੱਚਾ ਉਠਾਣਾ ਆਏ ਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਰੂਹ ਆਤਮਾ ਉਹਨਾਂ ਹੀ ਪਰਮ ਮੁਕਤ ਪੁਰਸ਼ਾਂ ਦੇ ਚੋਂ ਇੱਕ ਮੁਕਤ ਆਤਮਾ ਹੈ ਜੋ ਜਗਤ ਵਿੱਚ ਆਈ। ਇਹ ਪਹਿਲੀ ਸ਼੍ਰੇਣੀ ਹੈ, ਇਹਦੇ 'ਚ ਗੁਰੂ, ਪੀਰ, ਪੈਗੰਬਰ, ਅਵਤਾਰੀ ਪੁਰਸ਼ ਆ ਜਾਂਦੇ ਨੇ। ਇੱਕ ਦੂਜੇ ਧਰਮ ਦਾ ਦੂਜਾ ਦਰਜਾ, ਇਹਦੇ 'ਚ ਭਗਤ ਆ ਜਾਂਦੇ ਨੇ, ਬੜੇ ਬੜੇ ਭਗਤ ਭਾਵਨਾ ਨਾਲ ਭਰੇ ਹੋਏ।
ਇਹ ਸ਼੍ਰੇਣੀ ਹੈ। ਇਹਨਾਂ ਦੇ ਵਿੱਚ ਕੀ ਫਰਕ ਹੁੰਦਾ ਹੈ? ਇਹ ਮੁਕਤ ਤੇ ਨਹੀਂ ਆਉਂਦੇ, ਇਹਨਾਂ ਦੀ ਮੁਕਤੀ ਨਹੀਂ ਆਉਂਦੀ। ਪਿਛਲੇ ਜਨਮ ਦੇ ਬੜੇ ਪ੍ਰਬਲ ਸੰਸਕਾਰ ਆਉਂਦੇ ਨੇ, ਜਪ ਤਪ ਬੜਾ ਕੀਤਾ ਹੁੰਦਾ ਹੈ, ਲੇਕਿਨ ਇਹ ਪਰਮਾਤਮਾ ਤੱਕ ਨਹੀਂ ਪਹੁੰਚੇ ਹੁੰਦੇ, ਸੁਰਤ ਸ਼ਬਦ ਤੱਕ ਨਹੀਂ ਪਹੁੰਚੀ ਹੁੰਦੀ, ਰਸਤੇ 'ਚ ਹੀ ਰਹਿ ਜਾਂਦੇ ਨੇ। ਜਿਵੇਂ 100 ਡਿਗਰੀ ਤੇ ਪਾਣੀ ਗਰਮ ਕਰੀਏ ਤੇ ਭਾਪ ਬਣਦਾ ਹੈ, 90 ਤੇ ਵੀ ਨਹੀਂ ਬਣਦਾ। ਜਪ ਤਪ ਤੇ ਬੜਾ ਕੀਤਾ, ਲੇਕਿਨ ਭਾਪ ਨਹੀਂ ਬਣੇ ਤੇ ਜ਼ਿੰਦਗੀ ਦਾ ਅੰਤ ਹੋ ਗਿਆ, ਮੌਤ ਆ ਗਈ। ਜਿਤਨਾ ਸਮਾਂ ਮਿਲਿਆ ਸੀ ਉਸ ਸਮੇਂ ਦੇ ਵਿੱਚ ਯਾਤਰਾ ਸਮਾਪਤ ਨਹੀਂ ਕੀਤੀ, ਹਾਲਾਂਕਿ ਇਹ ਇੱਕ ਸੈਕਿੰਡ ਦੀ ਯਾਤਰਾ ਮੁੱਕਦੀ ਹੈ, ਨਹੀਂ ਮੁਕਾਈ। ਐਸੇ ਪੁਰਸ਼ਾਂ ਦਾ ਫਿਰ ਦੁਬਾਰਾ ਜਨਮ ਆਉਂਦਾ ਹੈ, ਲੇਕਿਨ ਐਸੇ ਪੁਰਸ਼ਾਂ ਦੇ ਅੰਦਰ ਜੀਵਨ ਦੀ ਲਾਲਸਾ ਨਹੀਂ ਆਉਂਦੀ, ਮਰਨ ਦਾ ਭੈ ਨਹੀਂ ਆਉਂਦਾ, ਪ੍ਰਭੂ ਦੀ ਤੜਪ ਆਉਂਦੀ ਹੈ। ਇਹ ਚੱਲਦੇ ਨੇ, ਭਾਵਨਾ ਨਾਲ ਭਰੇ ਹੋਏ ਹੁੰਦੇ ਨੇ। ਜੈਸੇ ਕਬੀਰ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ, ਹੁਣ ਮੈਂ ਨਹੀਂ ਵਸਾਣਾ, ਮੈਂ ਦੇਖ ਚੁੱਕਿਆ, ਦੇਖ ਚੁੱਕਿਆ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਫਿਰ ਦੁਹਰਾ ਦਿਆਂ, ਅਗਰ ਇੱਕ ਪੁਰਸ਼ ਢੰਗ ਜੀਵਿਆ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ, ਉਹਦੇ ਸੁਭਾਅ ਦੇ ਵਿੱਚ ਕੋਮਲਤਾ ਆ ਜਾਏਗੀ, ਪਕੜ ਜਕੜ ਘਟ ਜਾਏਗੀ, ਜ਼ਿੰਮੇਵਾਰੀਆਂ ਨਿਭਾਉਣ ਤੋਂ ਇਨਕਾਰ ਕਰੇਗਾ, ਇਸਤਰੀ ਜੈਸਾ ਹੋ ਜਾਏਗਾ। ਕਿਉਂਕਿ ਜੀਵਨ ਭਰ ਪੁਰਸ਼ ਜੀਵਦਾ ਹੈ ਇਸਤਰੀ ਦੀ ਕਸ਼ਿਸ਼ ਦੇ ਵਿੱਚ, ਇਸਤਰੀ ਜੀਵਦੀ ਪੁਰਸ਼ ਦੀ ਕਸ਼ਿਸ਼ ਦੇ, ਚਾਹੇ ਉਹ ਪਤੀ ਹੈ, ਚਾਹੇ ਉਹ ਪਿਤਾ ਹੈ, ਚਾਹੇ ਉਹ ਪੁੱਤਰ ਹੈ। ਬਿਰਧ ਹੁੰਦਿਆਂ ਹੁੰਦਿਆਂ ਇਹ ਪੁਰਸ਼ ਜੈਸੀ ਹੋ ਜਾਂਦੀ ਹੈ, ਪਕੜ ਜਕੜ ਬੜੀ ਵੱਧ ਜਾਂਦੀ ਹੈ, ਸੁਭਾਅ ਦੇ ਸਖਤੀ ਵੀ ਆ ਜਾਂਦੀ ਹੈ, ਬੋਲਾਂ ਦੇ ਵਿੱਚ ਭਾਰੀਪਨ ਵੀ ਆ ਜਾਂਦਾ ਹੈ, ਜ਼ਿੰਮੇਵਾਰੀ ਵੀ ਬਹੁਤੀ ਨਿਭਾਉਣ ਲੱਗ ਪੈਂਦੀ ਹੈ। ਅਗਰ ਇਸ ਤਰ੍ਹਾਂ ਦਾ ਹੋ ਗਿਆ ਤੇ ਇਸ ਇਸਤਰੀ ਦਾ ਅਗਲਾ ਜਨਮ ਪੁਰਸ਼ ਦਾ, ਉਸ ਪੁਰਸ਼ ਦਾ ਅਗਲਾ ਜਨਮ ਇਸਤਰੀ ਦਾ।
ਇਸ ਤਰ੍ਹਾਂ ਹੀ ਚੱਲਦਾ ਰਹਿੰਦਾ। ਐਸੇ ਘਰ ਹਮ ਬਹੁਤ ਬਸਾ। ਕਬੀਰ ਕਹਿੰਦੇ ਨੇ ਕਈਆਂ ਦਾ ਪੁੱਤਰ ਬਣਿਆ, ਕਈਆਂ ਦੀ ਧੀ ਬਣਿਆ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ ਬਣਿਆ। ਹੁਣ ਮੈਂ ਘਰ ਨਹੀਂ ਵਸਾਣਾ, ਹੁਣ ਪ੍ਰਭੂ ਦੇ ਘਰ, ਹੁਣ ਰਾਮ ਦੇ ਘਰ ਵਾਸਾ। ਹੁਣ ਐਸੇ ਘਰ ਦੇ ਚ ਵਾਸਾ ਹੋ ਗਿਆ, ਆਵਣੇ ਜਾਵਣੇ ਮੁੱਕ ਗਏ। ਇਹ ਦੂਜੀ ਸ਼੍ਰੇਣੀ ਹੈ, ਭਾਵਨਾ ਨਾਲ ਭਰੇ ਹੁੰਦੇ ਨੇ, ਕੁਝ ਪੈਂਡਾ ਰਹਿ ਗਿਆ ਹੁੰਦਾ ਹੈ, ਉਹਨੂੰ ਤੈਅ ਕਰਦੇ ਨੇ, ਪੂਰਾ ਕਰਦੇ ਨੇ, ਪਰ ਆਪਣੇ ਜੀਵਨ ਦੇ ਚੋਂ ਪੂਰਾ ਕਰ ਲੈਂਦੇ ਨੇ। ਇਹ ਦੂਜੀ ਸ਼੍ਰੇਣੀ ਹੈ। ਇੱਕ ਤੀਜੀ ਸ਼੍ਰੇਣੀ ਹੈ, ਅੰਦਰ ਭਰੋਸਾ ਤੇ ਹੈ, ਸੁਣ ਕੇ ਪੜ੍ਹ ਕੇ ਭਰੋਸਾ ਤੇ ਆਇਆ ਹੈ, ਪਰ ਸ਼ੱਕ ਵੀ ਹੈ। ਇਸ ਵਾਸਤੇ ਮੈਂ ਕਹਿੰਦਾ ਹੁੰਦਾ, ਭਰੋਸੇ ਦੇ ਉੱਤੇ ਕੋਈ ਬਹੁਤ ਵੱਡਾ ਭਰੋਸਾ ਕਰਨ ਦੀ ਲੋੜ ਨਹੀਂ। ਭਰੋਸਿਆਂ ਨੂੰ ਟੁੱਟਦਿਆਂ ਦੇਰ ਨਹੀਂ ਲੱਗਦੀ। ਇੱਕ ਕੰਡਾ ਵੀ ਲੱਗ ਜਾਏਗਾ ਤੇ ਬੰਦਾ ਸੋਚੇਗਾ ਗੁਰੂ ਹੈ ਵੀ ਸਹੀ ਕਿ ਨਹੀਂ। ਮਾੜਾ ਮੋਟਾ ਘਾਟਾ ਪੈ ਗਿਆ ਤੇ ਕਹੇਗਾ ਪਤਾ ਨਹੀਂ ਗੁਰੂ ਹੈ ਵੀ ਸਹੀ ਕਿ ਨਹੀਂ। ਮਾੜੀ ਮੋਟੀ ਚੋਟ ਲੱਗ ਗਈ ਜਾਂ ਕੋਈ ਦੁਰਘਟਨਾ ਘਟ ਗਈ, ਇਹਨੇ ਕਹਿ ਦੇਣਾ ਕੋਈ ਪਰਮਾਤਮਾ ਨਹੀਂ, ਮੈਂ ਨਹੀਂ ਮੰਨਦਾ। ਇਹ ਵੀ ਮੈਂ ਅਰਜ਼ ਕਰਦਾ, ਐਸੇ ਮੈਂ ਦੇਖੇ ਨੇ, ਕਿਉਂਕਿ ਇੱਛਾ ਦੇ ਅਨੁਕੂਲ ਕੰਮ ਨਹੀਂ ਹੋਇਆ, ਦੁਰਘਟਨਾ ਘਟ ਗਈ ਹੈ, ਭਰੋਸਾ ਟੁੱਟ ਗਿਆ। ਇਹ ਤੀਜੀ ਸ਼੍ਰੇਣੀ ਹੈ ਜੋ ਭਰੋਸਿਆਂ ਨਾਲ ਚੱਲਦੇ ਨੇ, ਸੁਣ ਕੇ ਭਰੋਸਾ ਆ ਗਿਆ, ਪੜ੍ਹ ਕੇ ਭਰੋਸਾ ਆ ਗਿਆ, ਕੋਈ ਦੁਰਘਟਨਾ ਘਟ ਗਈ, ਭਰੋਸਾ ਟੁੱਟ ਗਿਆ। ਬਸ ਇਹਨਾਂ ਲੋਕਾਂ ਦੀ ਭੀੜ ਹੈ, ਇਹ ਧਾਰਮਿਕ ਨਹੀਂ ਨੇ। ਇਹ ਆਪਣੀ ਕਾਮਨਾ ਕਰਕੇ ਧਰਮ ਦੇ ਮਾਰਗ ਤੇ ਚੱਲਦੇ ਨੇ। ਜਿਵੇਂ ਮਨੁੱਖ ਕੁਝ ਕਾਮਨਾਵਾਂ ਦਾ ਸੰਬੰਧ ਮਿੱਤਰਾਂ ਨਾਲ ਜੋੜਦਾ ਹੈ, ਪੁੱਤਰਾਂ ਨਾਲ ਜੋੜਦਾ ਹੈ, ਪਤਨੀ ਨਾਲ ਜੋੜਦਾ ਹੈ, ਪਤੀ ਨਾਲ ਜੋੜਦਾ ਹੈ, ਇਸ ਤਰ੍ਹਾਂ ਕੁਝ ਕਾਮਨਾਵਾਂ ਦਾ ਸੰਬੰਧ ਮਨੁੱਖ ਪਰਮਾਤਮਾ ਨਾਲ ਜੋੜਦਾ ਹੈ। ਪਤਨੀ ਤੋਂ, ਪਤੀ ਤੋਂ, ਪੁੱਤਰ ਤੋਂ, ਭਰਾ ਤੋਂ, ਮਾਂ ਬਾਪ ਤੋਂ ਕਾਮਨਾਵਾਂ ਦੀ ਪੂਰਤੀ ਨਾ ਹੋਵੇ, ਰਿਸ਼ਤੇ ਟੁੱਟਦੇ ਨੇ, ਪਰਮਾਤਮਾ ਦੇ ਸੰਬੰਧ ਵੀ ਟੁੱਟਦੇ ਨੇ। ਕਾਮਨਾ ਤੇ ਪੂਰੀ ਨਹੀਂ ਹੋਈ। ਜਿਵੇਂ ਈਸ਼ਵਰ ਬਸ ਇਹਦੀ ਕਾਮਨਾ ਹੀ ਪੂਰੀ ਕਰਨ ਵਾਸਤੇ ਬੈਠਾ, ਉਹਨੂੰ ਹੋਰ ਕੋਈ ਕੰਮ ਹੀ ਨਹੀਂ ਹੈ, ਇਹਦੀ ਕਾਮਨਾ ਪੂਰੀ ਕਰਨੀ। ਸੰਸਾਰ ਚੱਲ ਰਿਹਾ ਹੈ ਪ੍ਰਭੂ ਦੀ ਇੱਛਾ ਨਾਲ, ਮੇਰੀ ਇੱਛਾ ਨਾਲ ਨਹੀਂ।
ਪਰ ਇਹ ਤੀਜੀ ਸ਼੍ਰੇਣੀ ਹੈ ਧਾਰਮਿਕ ਜਗਤ ਦੇ ਵਿੱਚ ਜੋ ਕਹਿੰਦੀ ਹੈ, ਹੇ ਪਰਮਾਤਮਾ ਤੂੰ ਚੱਲ ਮੇਰੀ ਇੱਛਾ ਦੇ ਮੁਤਾਬਕ। ਤੇ ਜੇ ਪਰਮਾਤਮਾ ਮੇਰੀ ਇੱਛਾ ਦੇ ਮੁਤਾਬਕ ਚੱਲੇ ਤੇ ਪਰਮਾਤਮਾ ਪਰਮਾਤਮਾ ਹੀ ਨਹੀਂ ਹੈ, ਫਿਰ ਮੈਥੋਂ ਵੀ ਗਿਆ ਗੁਜ਼ਰਿਆ, ਫਿਰ ਤੇ ਕੁਝ ਵੀ ਨਹੀਂ। ਉਹ ਆਪਣੀ ਇੱਛਾ ਦੇ ਨਾਲ ਚੱਲਦਾ, ਉਹ ਆਪਣੀ ਰਜ਼ਾ ਦੇ ਜਗਤ ਨੂੰ ਤੋਰਦਾ। ਇਹ ਗੱਲ ਵੱਖਰੀ ਹੈ, ਕੋਈ ਰਜ਼ਾ ਨੂੰ ਮੰਨੇ ਭਾਵੇਂ ਨਾ ਮੰਨੇ, ਮੰਨੇਗਾ ਤੋ ਸੁਖ ਰੂਪ ਵਿੱਚ ਕਬੂਲ ਕਰਕੇ ਚੱਲਦਾ ਜਾਏਗਾ, ਨਹੀਂ ਮੰਨੇਗਾ ਰੋਏਗਾ ਪਿੱਟੇਗਾ, ਕਬੂਲ ਤੇ ਕਰਨਾ ਪਏਗਾ, ਜੀਵਣਾ ਤੇ ਉਸੇ 'ਚ ਹੀ ਪਏਗਾ। ਇਹ ਇੱਕ ਤੀਜੀ ਸ਼੍ਰੇਣੀ ਹੈ। ਇੱਕ ਚੌਥੀ ਸ਼੍ਰੇਣੀ ਵੀ ਹੈ, ਨਾਸਤਿਕ, ਕੋਈ ਆਸਥਾ ਨਹੀਂ ਹੈ, ਕੋਈ ਭਰੋਸਾ ਨਹੀਂ ਹੈ, ਭਰੋਸਾ ਵੀ ਨਹੀਂ ਹੈ, ਬਜਦਾ ਹੀ ਨਹੀਂ ਭਰੋਸਾ। ਜਿਨ੍ਹਾਂ ਨੂੰ ਅਸੀਂ ਨਾਸਤਿਕ ਕਹਿੰਦੇ ਹਾਂ, ਪਹਿਲੀ ਦਫਾ ਸਾਰੀ ਦੁਨੀਆ ਦੇ ਵਿੱਚ ਨਾਸਤਿਕਾਂ ਦਾ ਸਮੂਹ ਇਕੱਠਾ ਹੋਇਆ, ਇਸ ਤੋਂ ਪਹਿਲੇ ਕਦੀ ਨਹੀਂ ਹੋਇਆ ਸੀ। ਕਿਸੇ ਰਿਸ਼ੀ ਮੁਨੀ ਦੇ, ਕਿਸੇ ਪੈਗੰਬਰ ਦੇ ਬੋਲਾਂ ਨੇ, ਕਿਸੇ ਅਵਤਾਰ ਦੇ ਬੋਲਾਂ ਨੇ ਇਤਨੀ ਕ੍ਰਾਂਤੀ ਨਹੀਂ ਲਿਆਂਦੀ। ਕਾਰਲ ਮਾਰਕਸ ਦੇ ਬੋਲਾਂ ਨੇ ਕ੍ਰਾਂਤੀ ਲਿਆਂਦੀ, ਅੱਧੀ ਦੁਨੀਆ ਨੂੰ ਨਾਸਤਿਕ ਬਣਾ ਦਿੱਤਾ। ਐਲਾਨੀਆ ਤੌਰ ਤੇ ਅੱਧੀ ਦੁਨੀਆ ਆਸਤਿਕ ਬਣ ਗਈ ਹੋਵੇ, ਤੁਹਾਨੂੰ ਕਿਸੇ ਇੱਕ ਪੈਗੰਬਰ ਦੇ ਬੋਲ ਵੀ ਨਹੀਂ ਮਿਲਣਗੇ ਜਿਨ੍ਹਾਂ ਕਰਕੇ ਬਣ ਗਈ ਹੋਵੇ। ਕੋਸ਼ਿਸ਼ ਬੜੀ ਕੀਤੀ ਉਹਨਾਂ ਲੋਕਾਂ ਨੇ, ਪੈਗੰਬਰਾਂ ਨੇ ਕੋਸ਼ਿਸ਼ ਤੇ ਬੜੀ ਕੀਤੀ, ਸਾਰੀ ਦੁਨੀਆ ਧਾਰਮਿਕ ਬਣੇ, ਨਹੀਂ ਬਣੇ, ਕੋਈ ਟਾਵਾਂ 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 ਟਾਵਾਂ। ਪਰ ਕਾਰਲ ਮਾਰਕਸ ਨੇ ਕੋਸ਼ਿਸ਼ ਕੀਤੀ ਸਾਰੀ ਦੁਨੀਆ ਨਾਸਤਿਕ ਬਣੇ, ਅੱਧੀ ਦੁਨੀਆ ਤੇ ਬਣ ਗਏ। ਬੌਧ ਮਠ ਉਜੜ ਗਏ, ਮਸਜਿਦਾਂ ਉਜੜ ਗਈਆਂ ਰਸ਼ੀਆ ਦੇ ਵਿੱਚ, ਚਰਚ ਉਜੜ ਗਏ। ਇੱਕ ਨਾਸਤਿਕ ਬੰਦੇ ਨੂੰ ਰੂਹੇ ਜ਼ਮੀਨ ਤੇ ਇਤਨੀ ਵੱਡੀ ਕਾਮਯਾਬੀ ਪਹਿਲੀ ਦਫਾ ਮਿਲੀ ਹੈ। ਉਹਨੇ ਐਲਾਨੀਆ ਕਹਿ ਦਿੱਤਾ, ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਪਾਣੀ ਦੀ ਲੋੜ ਹੈ, ਮਹਾਂਪੁਰਸ਼ਾਂ ਦੀ ਬਾਣੀ ਦੀ ਨਹੀਂ। ਸਕੂਲ ਚਾਹੀਦੇ ਨੇ, ਕਾਰਖਾਨੇ ਚਾਹੀਦੇ ਨੇ, ਧਰਮ ਮੰਦਰ ਨਹੀਂ ਚਾਹੀਦੇ। ਵਕਤ ਬਰਬਾਦ ਨਾ ਕਰੋ, ਸਮਾਂ ਬਰਬਾਦ ਨਾ ਕਰੋ।
ਉਹਨੇ ਐਲਾਨੀਆ ਕਹਿ ਦਿੱਤਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਰੀਰ ਦੇ ਚ ਰਹਿਣਗੇ, ਇਹਨਾਂ ਦਾ ਤਿਆਗ ਨਹੀਂ ਹੋ ਸਕਦਾ। ਔਰ ਇਹ ਜੋ ਪੈਗੰਬਰੀ ਪੁਰਸ਼ ਕਹਿੰਦੇ ਨੇ ਗਲਤ ਕਹਿੰਦੇ ਨੇ। ਕਾਮ ਹੈ, ਇਹਦੇ ਚ ਜੀਵਣਾ ਪਏਗਾ। ਲੋਭ ਹੈ, ਇਹਦੇ ਚ ਜੀਣਾ ਪਏਗਾ। ਹੰਕਾਰ ਹੈ, ਇਹਦੇ ਚ ਜੀਣਾ ਪਏਗਾ। ਇਹਨੂੰ ਅਸੀਮ ਨਾ ਹੋਣ ਦਿਓ ਕਿ ਖੁਦ ਡੁੱਬ ਜਾਓ, ਲੇਕਿਨ ਇਸ ਦੇ ਚ ਜੀਵਣਾ ਪਏਗਾ। ਇਹਦਾ ਕੋਈ ਇਲਾਜ ਨਹੀਂ, ਇਹਦੇ ਨਾਲ ਲੜਨ ਦੀ ਲੋੜ ਨਹੀਂ ਹੈ, ਝਗੜਨ ਦੀ ਲੋੜ ਨਹੀਂ। ਐਸਾ ਰੂਹ ਜ਼ਮੀਨ ਤੇ ਪਹਿਲੀ ਦਫਾ ਹੋਇਆ। ਇੱਕ ਪੰਜਵੀਂ ਸ਼੍ਰੇਣੀ ਵੀ ਹੈ, ਨਾ ਆਸਤਿਕ ਨਾ ਨਾਸਤਿਕ, ਪਰਮਾਤਮਾ ਬਾਰੇ ਸੋਚ ਸਕਣ ਇਤਨਾ ਵੀ ਜ਼ਰੂਰੀ ਨਹੀਂ ਸਮਝਦੇ, ਧਰਮ ਬਾਰੇ ਸੋਚ ਸਕਣ ਤੇ ਇਤਨਾ ਵੀ ਜ਼ਰੂਰੀ ਨਹੀਂ ਸਮਝਦੇ। ਹੁਣ ਦੂਸਰਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਜੋ ਮੁਕਤ ਆਤਮਾਵਾਂ ਨੇ ਜਗਤ ਦੇ ਵਿੱਚ ਆ ਜਾਂਦੀਆਂ ਨੇ, ਜਗਤ ਦੇ ਕਲਿਆਣ ਹਿੱਤ, ਉਹ ਜੋ ਭਗਤ ਲੋਕ ਨੇ ਚੱਲ ਚੱਲ ਕੇ ਪਹੁੰਚੇ ਨੇ ਪਰਮਾਤਮਾ ਤੱਕ, ਇਹਨਾਂ ਨੂੰ ਫਿਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ। ਬੜੇ ਧਿਆਨ ਨਾਲ ਸੁਣਨਾ। ਪਹਿਲੀ ਸ਼੍ਰੇਣੀ ਜਾਣਿਆ ਤੇ ਜਣਾਉਣ ਦੀ ਕੋਸ਼ਿਸ਼ ਪਏ ਕਰਦੇ, ਸਮਝਿਆ ਸਮਝਾਉਣ ਦੀ ਕੋਸ਼ਿਸ਼ ਪਏ ਕਰਦੇ ਨੇ। ਸ਼ੈਲੀ ਹੈ, ਸ਼ਬਦਾਵਲੀ ਹੈ, ਦਲੀਲ ਹੈ, ਪ੍ਰਮਾਣ ਹੈ। ਜੈਸੇ ਸਿੱਧਾਂ ਨੇ ਦੇਖਿਆ, ਗੁਰੂ ਨਾਨਕ ਦੇ ਕੋਲ ਦਲੀਲਾਂ ਨੇ, ਪ੍ਰਮਾਣ ਨੇ, ਸ਼ੈਲੀ ਹੈ, ਸ਼ਬਦਾਵਲੀ ਹੈ, ਤਰ੍ਹਾਂ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਗਿਆਨ ਹੈ। ਲਿਹਾਜ਼ਾ ਗੁਰੂ ਨਾਨਕ ਨੂੰ ਜੋਗੀ ਬਣਾਈਏ ਤੇ ਜੋਗ ਮਤ ਨੂੰ ਚਾਰ ਚੰਨ ਲੱਗ ਜਾਣਗੇ। ਐਸਾ ਜੋਗੀ ਕਲੀ ਮਾਏ ਹਮਰੇ ਪੰਥ ਕਰੇ ਉਜਿਆਲਾ। ਸਭ ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਇਹੋ ਲੇਵੇ ਬਾਲਾ। ਸਾਰੇ ਸਿੱਧਾਂ ਨੇ ਸੋਚਿਆ ਕਿਵੇਂ ਇਹ ਬੱਚਾ, ਇਹ 22-23 ਸਾਲ ਦਾ ਬੱਚਾ ਨਾਨਕ ਜੋਗੀ ਬਣੇ। ਕਿਉਂ ਇਹਨੂੰ ਜੋਗੀ ਕਿਉਂ ਬਣਾਉਣਾ ਚਾਹੁੰਦੇ ਹੋ? ਤੁਹਾਡਾ ਸ਼ੌਕ ਕਿਉਂ ਹੈ? ਇਸ ਬੱਚੇ ਦੇ ਪਿੱਛੇ ਸਾਰੇ ਕਿਉਂ ਪੈ ਗਏ? ਇਸ ਬਾਲਕ ਦੇ ਪਿੱਛੇ ਕਿਉਂ ਪੈ ਗਏ ਹੋ? ਐਸਾ ਜੋਗੀ ਕਲੀ ਮਾਏ ਹਮਰੇ ਪੰਥ ਕਰੇ ਉਜਿਆਲਾ। ਇਹ ਅਗਰ ਜੋਗੀ ਬਣ ਜਾਏ ਤੇ ਸਾਡੇ ਪੰਥ ਨੂੰ ਚਾਰ ਚੰਨ ਲਾ ਦੇਗਾ। ਇਹਦੇ ਕੋਲ ਦਲੀਲ ਹੈ, ਇਹ ਅਰਬੀ ਬੋਲ ਸਕਦਾ ਹੈ, ਫਾਰਸੀ ਬੋਲ ਸਕਦਾ ਹੈ, ਇਹ ਸੰਸਕ੍ਰਿਤ ਬੋਲ ਲੈਂਦਾ ਹੈ, ਦੇਸ਼ ਦੀਆਂ ਲੋਕਲ ਭਾਸ਼ਾਵਾਂ ਬੋਲ ਲੈਂਦਾ ਹੈ। ਇਹਦੇ ਕੋਲ ਦਲੀਲਾਂ ਨੇ, ਇਹਦੇ ਕੋਲ ਪ੍ਰਮਾਣ ਨੇ, ਇਹਦੇ ਕੋਲ ਉਕਤੀ ਹੈ, ਇਹਦੇ ਕੋਲ ਯੁਕਤੀ ਹੈ, ਇਹਦੇ ਕੋਲ ਢੰਗ ਹੈ। ਇਹਨੇ ਸਮਝਿਆ ਔਰ ਇਹ ਸਮਝਾ ਸਕਦਾ ਹੈ, ਇਹਨੇ ਜਾਣਿਆ ਔਰ ਇਹ ਜਾਣਾ ਸਕਦਾ ਹੈ।
ਇਹ ਪਹਿਲੀ ਸ਼੍ਰੇਣੀ। ਦੂਜੀ ਸ਼੍ਰੇਣੀ, ਜਾਣਿਆ ਤੇ ਹੈ, ਜਣਾ ਨਹੀਂ ਸਕਦੇ, ਸਮਝਿਆ ਤੇ ਹੈ, ਸਮਝਾ ਨਹੀਂ ਸਕਦੇ। ਕਿਉਂ? ਸ਼ੈਲੀ ਸ਼ਬਦਾਵਲੀ ਨਹੀਂ ਹੈ, ਭਾਸ਼ਾ ਦਾ ਗਿਆਨ ਨਹੀਂ ਹੈ, ਨਾ ਸੰਸਕ੍ਰਿਤ ਜਾਣਦੇ, ਨਾ ਅਰਬੀ ਫਾਰਸੀ, ਨਾ ਦੇਸ਼ ਦੀਆਂ ਲੋਕਲ ਭਾਸ਼ਾਵਾਂ, ਅਨਪੜ੍ਹ, ਅੰਗੂਠਾ ਟੇਕ। RabbiRas ਤੇ ਹੈ, ਆਨੰਦ ਤੇ ਹੈ, ਪਰਮਾਤਮਾ ਤੱਕ ਤੇ ਪਹੁੰਚੇ ਨੇ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਹੈ ਤੇ ਪਰਮਗਤੀ, ਹੈ ਤੇ ਜੀਵਨ ਮੁਕਤ। ਪਰ ਕਿਸੇ ਨੂੰ ਜੀਵਨ ਮੁਕਤ ਦੇ ਮਾਰਗ ਤੇ ਤੋਰ ਸਕਣ, ਭਾਸ਼ਾ ਦਾ ਗਿਆਨ ਨਹੀਂ ਹੈ, ਸ਼ੈਲੀ ਸ਼ਬਦਾਵਲੀ ਨਹੀਂ ਹੈ, ਦਲੀਲ ਤੇ ਪ੍ਰਮਾਣ ਨਹੀਂ ਨੇ। ਭੋਜਨ ਤੇ ਇਹਨਾਂ ਕੋਲ ਬਹੁਤ ਹੈ, ਵੰਡ ਸਕਣ ਭਾਂਡੇ ਨਹੀਂ ਨੇ, ਕੜਛੀਆਂ ਨਹੀਂ ਨੇ, ਕੌਲੀਆਂ ਨਹੀਂ ਨੇ, ਥਾਲੀਆਂ ਨਹੀਂ ਨੇ। ਗਰਮ ਗਰਮ ਭੋਜਨ ਤੇ ਬੜਾ ਹੈ ਇਹਨਾਂ ਕੋਲ, ਵੰਡਣ ਕਿਵੇਂ? ਵੰਡਣ ਵਾਸਤੇ ਭਾਂਡੇ ਹੀ ਕੋਈ ਨਹੀਂ। ਇਸ ਤਰ੍ਹਾਂ ਦੇ ਪੁਰਸ਼ਾਂ ਦੇ ਕਈ ਦਫਾ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣਦੇ, ਕਿਉਂਕਿ ਬੋਲਦੇ ਹੀ ਨਹੀਂ, ਬੋਲੇ ਹੀ ਨਹੀਂ। ਸ਼ਾਇਦ ਸਤਿਗੁਰ ਇਹਨਾਂ ਬਾਰੇ ਹੀ ਕਹਿੰਦੇ ਨੇ, ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਹੋਰ ਵੀ ਕਈ ਗਾਉਂਦੇ, ਹੋਰ ਵੀ ਕਈਆਂ ਨੇ ਸਮਝਿਆ, ਹੋਰ ਵੀ ਕਈਆਂ ਨੇ ਜਾਣਿਆ, ਪਰ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਨਹੀਂ ਬਣੇ। ਕਿਉਂ? ਬੋਲੇ ਨਹੀਂ। ਹੁਣ ਮੈਂ ਫਿਰ ਅਰਜ਼ ਕਰਾਂ, ਨਾ ਬੋਲਣ ਦੇ ਵੀ ਦੋ ਕਾਰਨ, ਇਹ ਦੂਜੀ ਸ਼੍ਰੇਣੀ ਦੇ ਵੀ ਦੋ ਕਾਰਨ। ਪਹਿਲਾ ਕਾਰਨ ਸ਼ੈਲੀ ਨਹੀਂ ਸੀ, ਸ਼ਬਦਾਵਲੀ ਸੀ, ਭਾਸ਼ਾ ਦਾ ਗਿਆਨ ਨਹੀਂ ਸੀ, ਦਲੀਲ ਨਹੀਂ ਸੀ, ਪ੍ਰਮਾਣ ਨਹੀਂ ਸੀ, ਉਕਤੀ ਨਹੀਂ ਸੀ, ਜੁਗਤੀ ਨਹੀਂ ਸੀ।